Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਕਰਦੇ ਹਾਂ ਹੈਡਲਾਈਨਸ ਦੇ ਨਾਲ ਸ਼ੁਰੂਆਤ। ਅਮਰੀਕਾ ਤੋਂ ਬਾਅਦ ਚੀਨ ਦੇ ਵੱਲੋਂ ਵੀ ਕੈਨੇਡਾ ਦੇ ਉੱਪਰ ਲਗਾਏ ਗਏ ਟੈਰਿਫਸ ਇੱਕ ਵੱਡਾ ਖਤਰਾ। ਮਾਰਕ ਕਾਰਨੀ ਬਣੇ ਲਿਬਰਲ ਲੀਡਰ, ਆਉਣ ਵਾਲੇ ਦਿਨਾਂ 'ਚ ਬਣਨਗੇ ਪ੍ਰਧਾਨ ਮੰਤਰੀ, ਜਲਦ ਕਰ ਸਕਦੇ ਨੇ ਵੋਟਾਂ ਦਾ ਐਲਾਨ। ਬ੍ਰਿਟਿਸ਼ ਕੋਲੰਬੀਆ ਦੇ ਵੱਲੋਂ ਅਮਰੀਕੀ ਸ਼ਰਾਬ ਸਰਕਾਰੀ ਠੇਕਿਆਂ ਤੋਂ ਗਈ ਹਟਾਈ, ਪ੍ਰੀਮੀਅਰ ਈਵੀ ਨੇ ਕਿਹਾ ਟੈਰਿਫਸ ਦੇ ਜਵਾਬ ਦੇ ਵਿੱਚ ਕੀਤੀ ਹੈ ਕਾਰਵਾਈ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਕੈਨੇਡਾ ਦੀ ਸਥਿਤੀ ਟੈਰਿਫਸ ਦੇ ਮਾਮਲੇ ਦੇ ਵਿੱਚ ਕਾਫੀ ਚਿੰਤਾਜਨਕ ਬਣੀ ਹੋਈ ਹੈ, ਕਿਉਂਕਿ ਅਮਰੀਕਾ ਤੋਂ ਬਾਅਦ ਹੁਣ ਚੀਨ ਵੱਲੋਂ ਵੀ ਕੈਨੇਡੀਅਨ ਐਗਰੀਕਲਚਰ ਅਤੇ ਫੂਡ ਪ੍ਰੋਡਕਟਸ ਦੇ ਉੱਪਰ ਟੈਰਿਫਸ ਦਾ ਐਲਾਨ ਕੀਤਾ ਗਿਆ। ਇਹ ਆਟਵਾ ਵੱਲੋਂ ਅਕਤੂਬਰ 'ਚ ਲਾਗੂ ਕੀਤੇ ਗਏ ਟੈਰਿਫਸ ਦੇ ਜਵਾਬ 'ਚ ਕੀਤੀ ਗਈ ਕਾਰਵਾਈ ਹੈ, ਜਿਸ ਕਾਰਨ ਅਮਰੀਕਾ ਤੋਂ ਬਾਅਦ ਇੱਕ ਹੋਰ ਫਰੰਟ ਖੁੱਲ੍ਹ ਗਿਆ, ਕਿਉਂਕਿ ਕੈਨੇਡਾ ਨੇ ਚਾਰ ਮਹੀਨੇ ਪਹਿਲਾਂ ਚਾਈਨੀਜ਼ ਇਲੈਕਟ੍ਰਿਕ ਕਾਰਾਂ ਉੱਪਰ ਸੌ ਫੀਸਦੀ ਟੈਰਿਫ ਲਗਾਇਆ ਸੀ ਤੇ ਇਸ ਤੋਂ ਇਲਾਵਾ ਸਟੀਲ ਤੇ ਐਲੂਮੀਨੀਅਮ ਦੇ ਉੱਪਰ ਪੱਚੀ ਫੀਸਦੀ ਟੈਰਿਫ ਲਗਾਇਆ ਗਿਆ ਸੀ, ਜੋ ਕਿ ਵੀਹ ਮਾਰਚ ਤੋਂ ਲਾਗੂ ਹੋਣੇ ਸਨ ਤੇ ਹੁਣ ਚੀਨ ਦੇ ਟੈਰਿਫਸ ਵੀ ਵੀਹ ਮਾਰਚ ਤੋਂ ਲਾਗੂ ਹੋਣਗੇ। ਕੈਨੇਡਾ ਵੱਲੋਂ ਕੈਨੋਲਾ ਤੋਂ ਇਲਾਵਾ ਹੋਰ ਬਹੁਤ ਚੀਜ਼ਾਂ ਚੀਨ ਨੂੰ ਐਕਸਪੋਰਟ ਕੀਤੀਆਂ ਜਾਂਦੀਆਂ ਨੇ, ਜਿਸ ਉੱਪਰ ਐਂਟੀ ਡੰਪਿੰਗ ਦੀ ਜਾਂਚ ਆਖਰੀ ਸਾਲ 'ਚ ਸ਼ੁਰੂ ਕੀਤੀ ਗਈ ਸੀ, ਪਰ ਟ੍ਰੇਡ ਸੰਬੰਧੀ ਗੱਲਬਾਤ ਲਈ ਬੀਜਿੰਗ ਵੱਲੋਂ ਦਰਵਾਜ਼ੇ ਖੁੱਲ੍ਹੇ ਰੱਖੇ ਗਏ ਨੇ। ਚੀਨ ਵੱਲੋਂ Canadian rapeseed oil, oil cake ਅਤੇ ਮਟਰ ਦੇ ਇੰਪੋਰਟ ਉੱਪਰ ਸੌ ਫੀਸਦੀ ਟੈਰਿਫ ਲਗਾਇਆ ਗਿਆ। ਇਸ ਤੋਂ ਇਲਾਵਾ ਪੱਚੀ ਫੀਸਦੀ ਡਿਊਟੀ ਫਿਸ਼, ਪੋਰਕ ਵਰਗੇ ਪ੍ਰੋਡਕਟਸ ਦੇ ਉੱਪਰ ਲਗਾਈ ਗਈ ਹੈ। ਚੀਨ ਵੱਲੋਂ ਬੇਸ਼ੱਕ ਕੈਨੋਲਾ ਉੱਪਰ ਇੰਪੋਰਟ ਤੇ ਐਂਟੀ ਡੰਪਿੰਗ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਇਸ ਵਾਰ ਇਸ ਨੂੰ ਟੈਰਿਫ 'ਚ ਸ਼ਾਮਲ ਕਰਨ ਤੋਂ ਬਾਅਦ ਇਸ ਸੰਬੰਧੀ ਗੱਲਬਾਤ ਸ਼ੁਰੂ ਕੀਤੀ ਗਈ ਹੈ। ਕੈਨੋਲਾ ਕੌਂਸਲ ਆਫ ਕੈਨੇਡਾ ਅਨੁਸਾਰ ਦੋ ਹਜ਼ਾਰ ਤੇਈ ਦੇ ਵਿੱਚ ਤਿੰਨ ਪੁਆਇੰਟ ਸੱਤ ਬਿਲੀਅਨ ਡਾਲਰ ਦਾ ਕੈਨੋਲਾ ਚੀਨ ਨੂੰ ਐਕਸਪੋਰਟ ਕੀਤਾ ਗਿਆ ਸੀ ਅਤੇ ਇਸ ਵਾਰ ਕੈਨੋਲਾ ਨੂੰ ਇਸ ਟ੍ਰੇਡ ਵਾਰ ਦੇ ਵਿੱਚ ਸ਼ਾਮਲ ਕਰਨਾ ਜਾਪਦਾ ਕਿ ਭਵਿੱਖ ਦੇ ਵਿੱਚ ਇਸ ਸੰਬੰਧੀ ਗੱਲਬਾਤ ਹੋ ਸਕਦੀ ਹੈ। ਚਾਈਨਾ ਦੇ ਕਸਟਮ ਡਾਟਾ ਅਨੁਸਾਰ ਦੋ ਹਜ਼ਾਰ ਚੌਵੀ ਚ ਕੈਨੇਡਾ ਦਾ ਚੀਨ ਨੂੰ ਐਕਸਪੋਰਟ ਸੰਤਾਲੀ ਬਿਲੀਅਨ ਡਾਲਰ ਦਾ ਰਿਹਾ ਹੈ, ਜੋ ਕਿ ਅਮਰੀਕਾ ਤੋਂ ਬਾਅਦ ਕਿਸੇ ਮੁਲਕ ਦੇ ਨਾਲ ਵਪਾਰ ਦਾ ਇੱਕ ਵੱਡਾ ਨੰਬਰ ਹੈ। ਤੇ ਇਸ ਮੌਕੇ ਜਦੋਂ ਅਮਰੀਕਾ ਦੇ ਨਾਲ ਟ੍ਰੇਡ ਵਾਰ ਚੱਲ ਰਹੀ ਹੈ, ਉਸੇ ਸਮੇਂ ਦੌਰਾਨ ਚੀਨ ਦੇ ਵੱਲੋਂ ਜੋ ਟੈਰਿਫਸ ਲਗਾਏ ਗਏ ਨੇ, ਉਸ ਦੇ ਪ੍ਰਭਾਵ ਸਿੱਧੇ ਰੂਪ ਦੇ ਵਿੱਚ ਕੈਨੇਡੀਅਨ ਇਕਨੋਮੀ, ਖਾਸ ਕਰ ਐਗਰੀਕਲਚਰ ਦੇ ਉੱਪਰ ਪੈਣਗੇ, ਜਿਸ ਕਾਰਨ ਸਸਕੈਚਵਨ ਤੇ ਹੋਰ ਸੂਬਿਆਂ ਦੇ ਵਿੱਚ ਫਾਰਮਰਸ ਦੀਆਂ ਚਿੰਤਾਵਾਂ ਵੱਧ ਗਈਆਂ ਨੇ। ਇਹ ਪਹਿਲੀ ਵਾਰ ਨਹੀਂ ਹੈ ਕਿ ਜਦੋਂ ਕੈਨੋਲਾ ਨੂੰ ਚੀਨ ਦੇ ਵੱਲੋਂ ਟਾਰਗੇਟ ਕੀਤਾ ਗਿਆ। ਇਸ ਤੋਂ ਪਹਿਲਾਂ ਵੀ ਚੀਨ ਇਸ ਤਰ੍ਹਾਂ ਦੀ ਕਾਰਵਾਈ ਕਈ ਵਾਰ ਕਰ ਚੁੱਕਿਆ, ਪਰ ਕੈਨੋਲਾ ਦੇ ਲਈ ਚੀਨ ਕੈਨੇਡਾ ਦੀ ਸਭ ਤੋਂ ਵੱਡੀ ਮੰਡੀ ਦੇ ਰੂਪ ਦੇ ਵਿੱਚ ਹੈ। ਪ੍ਰਧਾਨ ਮੰਤਰੀ ਜਸਟਨ ਟਰੂਡੋ ਦੀ ਜਗ੍ਹਾ ਕੈਨੇਡਾ ਦੇ ਅਗਲੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਹੋਣਗੇ। ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ ਤੇ ਲਿਬਰਲ ਪਾਰਟੀ ਦੇ ਲੀਡਰ ਬਣਨ ਤੋਂ ਬਾਅਦ ਉਹਨਾਂ ਦਾ ਰਾਹ ਲਗਭਗ ਪੱਧਰਾ ਹੋ ਗਿਆ। ਇਸ ਲੀਡਰਸ਼ਿਪ ਰੇਸ ਦੇ ਵਿੱਚ ਪਚਾਸੀ ਪੁਆਇੰਟ ਨੌਂ ਫੀਸਦੀ ਵੋਟਾਂ ਦੇ ਨਾਲ ਮਾਰਕ ਕਾਰਨੀ ਜੇਤੂ ਰਹੇ ਨੇ। ਗਵਰਨਰ ਜਨਰਲ ਮੈਰੀ ਸਾਈਮਨ ਵੱਲੋਂ ਕਾਰਨੀ ਨੂੰ ਕੈਨੇਡਾ ਦੇ ਚੌਵੀਵੇਂ ਪ੍ਰਧਾਨ ਮੰਤਰੀ ਦੇ ਰੂਪ 'ਚ ਸਹੁੰ ਚੁਕਾਈ ਜਾਏਗੀ। ਫਿਲਹਾਲ ਉਹਨਾਂ ਦੇ ਅਹੁਦਾ ਸੰਭਾਲਣ ਦੀ ਤਰੀਕ ਬਾਰੇ ਐਲਾਨ ਨਹੀਂ ਕੀਤਾ ਗਿਆ। ਕਾਰਨੀ ਨੇ ਜਿੱਤ ਤੋਂ ਬਾਅਦ ਸਪੀਚ 'ਚ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਵਿਰੋਧੀ ਧਿਰ ਦੇ ਲੀਡਰ ਪੀਅਰੇ ਪੋਲੀਅਵ ਨੂੰ ਨਿਸ਼ਾਨੇ ਉੱਤੇ ਲਿਆ। ਟਰੰਪ ਉੱਪਰ ਹਮਲਾ ਬੋਲਦਿਆਂ ਉਹਨਾਂ ਕਿਹਾ ਕਿ ਕੈਨੇਡਾ ਕਦੇ ਵੀ ਅਮਰੀਕਾ ਦਾ ਹਿੱਸਾ ਨਹੀਂ ਬਣੇਗਾ ਅਤੇ ਟ੍ਰੇਡ ਵਾਰ ਦੇ ਵਿੱਚ ਵੀ ਕੈਨੇਡਾ ਜਿੱਤ ਕੇ ਸਾਹਮਣੇ ਆਏਗਾ। ਗੌਰਤਲਬ ਹੈ ਕਿ ਕਾਰਨੀ ਨੇ ਸਹੁੰ ਚੁੱਕਣ ਤੋਂ ਬਾਅਦ ਟਰੂਡੋ ਅਧਿਕਾਰਤ ਤੌਰ ਤੇ ਅਸਤੀਫਾ ਦੇਣਗੇ ਅਤੇ ਜਦੋਂ ਤੱਕ ਇਹ ਪ੍ਰਕਿਰਿਆ ਪੂਰੀ ਨਹੀਂ ਹੋ ਜਾਂਦੀ, ਉਸ ਸਮੇਂ ਤੱਕ ਕੁਝ ਦਿਨ ਲਈ ਟਰੂਡੋ ਪੀਐਮ ਬਣੇ ਰਹਿਣਗੇ। ਲੀਡਰਸ਼ਿਪ ਰੇਸ ਜਿੱਤਣ ਤੋਂ ਬਾਅਦ ਅੱਜ ਮਾਰਕ ਕਾਰਨੀ ਵੱਲੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਇਸ ਤੋਂ ਇਲਾਵਾ ਉਹਨਾਂ ਨੇ ਲਿਬਰਲ ਕਾਕਸ ਦੇ ਨਾਲ ਵੀ ਮੀਟਿੰਗ ਕਰਨੀ ਹੈ ਤੇ ਉਹਨਾਂ ਦੇ ਮੰਤਰੀ ਮੰਡਲ ਬਾਰੇ ਵੀ ਵਿਚਾਰ ਚਰਚਾ ਚੱਲ ਰਿਹਾ ਹੈ। ਇਹ ਵੀ ਚਰਚਾਵਾਂ ਨੇ ਕਿ ਮਾਰਕ ਕਾਰਨੀ ਪ੍ਰਧਾਨ ਮੰਤਰੀ ਦਾ ਅਹੁਦਾ ਸੰਭਾਲਣ ਤੋਂ ਬਾਅਦ ਅਪ੍ਰੈਲ ਮਿਡ ਤੋਂ ਬਾਅਦ ਕਿਸੇ ਸਮੇਂ ਵੀ ਫੈਡਰਲ ਇਲੈਕਸ਼ਨ ਦਾ ਅਨਾਉਂਸਮੈਂਟ ਕਰ ਸਕਦੇ ਨੇ ਅਤੇ ਇਸੇ ਲਈ ਵਿਰੋਧੀ ਪਾਰਟੀਆਂ ਦੇ ਵੱਲੋਂ ਵੀ ਲਗਭਗ ਤਿਆਰੀ ਖਿੱਚ ਲਈ ਗਈ ਹੈ। ਐਨਡੀਪੀ ਅਤੇ ਬਲਾਕ ਦੇ ਲੀਡਰਾਂ ਨੇ ਸਪਸ਼ਟ ਕੀਤਾ ਕਿ ਨਵੇਂ ਲਿਬਰਲ ਲੀਡਰ ਜਦੋਂ ਵੀ ਇਲੈਕਸ਼ਨ ਦੀ ਅਨਾਉਂਸਮੈਂਟ ਕਰਨ, ਉਹ ਇਸ ਦੇ ਲਈ ਤਿਆਰ ਨੇ, ਕਿਉਂਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਲੀਡਰ ਹੁੰਦਿਆਂ ਲਿਬਰਲ ਪਾਰਟੀ ਦੀ ਲੋਕਪ੍ਰਿਯਤਾ ਦੇ ਵਿੱਚ ਲਗਾਤਾਰ ਗਿਰਾਵਟ ਆਈ ਹੈ ਤੇ ਇੱਕ ਸਮੇਂ ਪਾਰਟੀ ਤੀਜੇ ਨੰਬਰ ਦੇ ਉੱਪਰ ਚਲੀ ਗਈ ਸੀ। ਪਰ ਮਾਰਕ ਕਾਰਨੀ ਦੇ ਨਾਮ ਦੀ ਚਰਚਾ ਹੋਣ ਅਤੇ ਨਾਲੋਂ ਨਾਲ ਅਮਰੀਕਾ ਦੇ ਨਾਲ ਟ੍ਰੇਡ ਵਾਰ ਦੇ ਚੱਲਦਿਆਂ ਲਿਬਰਲਸ ਦੇ ਨੰਬਰ ਦੇ ਵਿੱਚ ਪਿਛਲੇ ਸਮੇਂ ਦੌਰਾਨ ਕਾਫੀ ਸੁਧਾਰ ਹੋਇਆ, ਜਿਸ ਕਰਕੇ ਕਾਰਨੀ ਨੂੰ ਇੱਕ ਕ੍ਰਿਸ਼ਮੇ ਦੇ ਰੂਪ ਦੇ ਵਿੱਚ ਵੀ ਲਿਬਰਲਸ ਦੇਖ ਰਹੇ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਕੈਨੇਡਾ ਦੇ ਪੀਐਮ ਵਜੋਂ ਆਪਣੇ ਜਨਤਕ ਸਮਾਗਮਾਂ ਦੇ ਵਿੱਚ ਲਗਭਗ ਹਿੱਸਾ ਲੈ ਚੁੱਕੇ ਨੇ ਤੇ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਿਸੇ ਵੱਡੇ ਜਨਤਕ ਸਮਾਗਮ ਦੇ ਵਿੱਚ ਹਿੱਸਾ ਲੈਣ ਦੀਆਂ ਸੰਭਾਵਨਾਵਾਂ ਘੱਟ ਨੇ। ਜੇਕਰ ਪ੍ਰਧਾਨ ਮੰਤਰੀ ਟਰੂਡੋ ਦੇ ਪੋਲੀਟੀਕਲ ਕਰੀਅਰ ਦੀ ਗੱਲ ਕੀਤੀ ਜਾਵੇ ਤਾਂ ਪਹਿਲੀ ਵਾਰ ਦੋ ਹਜ਼ਾਰ ਅੱਠ ਦੇ ਵਿੱਚ ਮੌਂਟਰੀਅਲ ਦੀ ਪੈਪੀਨੋ ਰਾਈਡਿੰਗ ਤੋਂ ਉਹ ਚੋਣ ਜਿੱਤੇ ਸਨ ਤੇ ਅਪ੍ਰੈਲ ਦੋ ਹਜ਼ਾਰ ਤੇਰਾਂ ਦੇ ਵਿੱਚ ਲਿਬਰਲ ਪਾਰਟੀ ਦੇ ਲੀਡਰ ਚੁਣੇ ਗਏ ਸਨ। ਉਹਨਾਂ ਦੀ ਲੀਡਰਸ਼ਿਪ ਵਿੱਚ ਉੱਨੀ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਲਿਬਰਲ ਪਾਰਟੀ ਨੇ ਮੈਜੋਰਟੀ ਦੀ ਸਰਕਾਰ ਬਣਾਈ ਤੇ ਸਿਆਸਤ 'ਚ ਆਉਣ ਤੋਂ ਪਹਿਲਾਂ ਟਰੂਡੋ ਇੱਕ ਟੀਚਰ ਰਹਿ ਚੁੱਕੇ ਨੇ। ਵੈਨਕੂਵਰ ਵਿੱਚ ਉਹ ਫ੍ਰੈਂਚ, ਮੈਥ ਅਤੇ ਹੋਰ ਵਿਸ਼ੇ ਪੜ੍ਹਾਉਂਦੇ ਸਨ। ਲਿਬਰਲ ਪਾਰਟੀ ਦੇ ਅੰਦਰੋਂ ਦਬਾਅ ਵਧਣ ਤੋਂ ਬਾਅਦ ਛੇ ਜਨਵਰੀ ਨੂੰ ਉਹਨਾਂ ਐਲਾਨ ਕੀਤਾ ਸੀ ਕਿ ਨਵਾਂ ਲੀਡਰ ਚੁਣੇ ਜਾਣ ਤੋਂ ਬਾਅਦ ਉਹ ਸਿਆਸਤ ਛੱਡ ਦੇਣਗੇ ਤੇ ਅਗਲੀਆਂ ਫੈਡਰਲ ਇਲੈਕਸ਼ਨਸ ਦੇ ਵਿੱਚ ਵੀ ਹਿੱਸਾ ਨਹੀਂ ਲੈਣਗੇ। Bank of Canada the meeting ਵਿਆਜ ਦਰਾਂ ਸੰਬੰਧੀ ਭਲਕੇ ਹੋਣੀ ਆ, ਪਰ ਕੈਨੇਡਾ ਤੇ ਅਮਰੀਕਾ ਦੇ ਦਰਮਿਆਨ ਚੱਲ ਰਹੀ ਟ੍ਰੇਡ ਵਾਰ ਦੌਰਾਨ ਬੈਂਕ ਦੇ ਵਿਆਜ ਦਰਾਂ ਸੰਬੰਧੀ ਫੈਸਲੇ ਬਾਰੇ ਬਹੁਤਾ ਕੁਝ ਸਪਸ਼ਟ ਨਹੀਂ ਹੈ। ਬਹੁਤ ਸਾਰੇ ਆਰਥਿਕ ਮਾਹਰਾਂ ਦਾ ਮੰਨਣਾ ਹੈ ਕਿ ਬੈਂਕ ਵੱਲੋਂ ਇੱਕ ਹੋਰ ਇੰਟਰਸਟ ਰੇਟ ਦੇ ਵਿੱਚ ਕੱਟ ਲਗਾਇਆ ਜਾਏਗਾ, ਪਰ ਨਾਲੋਂ ਨਾਲ ਇਹ ਵੀ ਦੇਖਿਆ ਜਾਵੇਗਾ ਕਿ ਸਭ ਤੋਂ ਵੱਡੇ ਟ੍ਰੇਡ ਪਾਰਟਨਰ ਦੇ ਨਾਲ ਵਿਵਾਦ ਕਿੰਨਾ ਲੰਬਾ ਚੱਲਦਾ ਹੈ। ਇਸ ਸਮੇਂ ਆਰਥਿਕਤਾ ਵਿੱਚ ਗਤੀ ਆਈ ਹੈ, ਪਰ ਨਾਲੋਂ ਨਾਲ ਅਮਰੀਕਾ ਦੇ ਟੈਰਿਫ ਆਰਥਿਕਤਾ ਦੇ ਵਿੱਚ ਗਿਰਾਵਟ ਦੇ ਲਈ ਖਤਰਾ ਬਣ ਸਕਦੇ ਨੇ। ਮਾਹਰਾਂ ਦਾ ਮੰਨਣਾ ਹੈ ਕਿ ਸੈਂਟਰਲ ਬੈਂਕ ਇਸ ਸਮੇਂ ਕਾਫੀ ਮੁਸ਼ਕਲ ਦੀ ਸਥਿਤੀ ਵਿੱਚ ਹੈ। ਬੇਸ਼ੱਕ ਅਮਰੀਕੀ ਰਾਸ਼ਟਰਪਤੀ ਟਰੰਪ ਵੱਲੋਂ ਕੈਨੇਡਾ ਉੱਪਰ ਟੈਰਿਫ ਚਾਰ ਮਾਰਚ ਤੋਂ ਲਾਗੂ ਕਰਨ ਦਾ ਫੈਸਲਾ ਕੀਤਾ ਗਿਆ ਸੀ, ਪਰ ਬਾਅਦ ਦੇ ਵਿੱਚ ਫ੍ਰੀ ਟ੍ਰੇਡ ਐਗਰੀਮੈਂਟ ਤਹਿਤ ਕੁਝ ਚੀਜ਼ਾਂ ਤੇ ਟੈਰਿਫ ਦੋ ਅਪ੍ਰੈਲ ਤੱਕ ਟਾਲ ਦਿੱਤੇ ਗਏ ਸਨ ਅਤੇ ਜੇਕਰ ਟੈਰਿਫ ਲਾਗੂ ਹੁੰਦੇ ਆ ਤਾਂ ਸੈਂਟਰਲ ਬੈਂਕ ਨੂੰ ਵੀ ਆਪਣੀ ਪਾਲਿਸੀ ਬਦਲਣੀ ਪੈ ਸਕਦੀ ਹੈ। ਪਰ ਮਾਹਰਾਂ ਦਾ ਮੰਨਣਾ ਹੈ ਕਿ ਜੇਕਰ ਇਹ ਟ੍ਰੇਡ ਵਾਰ ਲੰਮੀ ਚੱਲਦੀ ਹੈ ਤਾਂ ਕੈਨੇਡੀਅਨ ਆਰਥਿਕਤਾ ਦੇ ਲਈ ਸਖਤ ਨਤੀਜੇ ਸਾਹਮਣੇ ਆਉਣਗੇ। ਮਾਹਰਾਂ ਮੁਤਾਬਕ ਜੇਕਰ ਵਪਾਰਕ ਰੁਕਾਵਟ ਲੰਮੀ ਚੱਲਦੀ ਹੈ ਤਾਂ ਮਹਿੰਗਾਈ ਵਧੇਗੀ ਤੇ ਤੇਜ਼ੀ ਦੇ ਨਾਲ ਨੌਕਰੀਆਂ ਜਾ ਸਕਦੀਆਂ ਨੇ ਅਤੇ ਜੇਕਰ ਟੈਰਿਫ ਛੇ ਮਹੀਨਿਆਂ ਤੋਂ ਜ਼ਿਆਦਾ ਲਾਗੂ ਰਹਿੰਦੇ ਨੇ ਤਾਂ ਆਰਥਿਕ ਮੰਦੀ ਵਾਲੀ ਸਥਿਤੀ ਵੀ ਬਣ ਸਕਦੀ ਹੈ ਤੇ ਆਰਥਿਕਤਾ ਦੇ ਅੱਗੇ ਵਧਣ ਦੇ ਰਸਤੇ 'ਚ ਵੱਡੀ ਰੁਕਾਵਟ ਪੈਦਾ ਹੋਏਗੀ। ਪਿਛਲੇ ਸਾਲ ਦੇ ਅੰਤ ਵਿੱਚ ਬੈਂਕ ਆਫ ਕੈਨੇਡਾ ਵੱਲੋਂ ਵਿਆਜ ਦਰਾਂ ਦੇ ਵਿੱਚ ਲਗਾਤਾਰ ਕਟੌਤੀਆਂ ਕੀਤੀਆਂ ਗਈਆਂ, ਜਿਸ ਦੇ ਆਰਥਿਕਤਾ ਦੇ ਉੱਪਰ ਹਾਂ ਪੱਖੀ ਪ੍ਰਭਾਵ ਪੈਣੇ ਸ਼ੁਰੂ ਹੋਏ ਸਨ, ਕਿਉਂਕਿ ਕੰਜ਼ਿਊਮਰ ਇੰਡੈਕਸ ਦੇ ਵਿੱਚ ਵਾਧਾ ਹੋਇਆ ਤੇ ਦੋ ਹਜ਼ਾਰ ਪੱਚੀ ਨੂੰ ਇਕਨੋਮੀ ਤੌਰ ਤੇ ਰਿਕਵਰੀ ਦੇ ਸਾਲ ਵਜੋਂ ਦੇਖਿਆ ਜਾ ਰਿਹਾ ਸੀ। ਬੈਂਕ ਆਫ ਕੈਨੇਡਾ ਵੱਲੋਂ ਮਹਿੰਗਾਈ ਦਰ ਘਟਾਉਣ ਦੇ ਲਈ ਵਿਆਜ ਦਰਾਂ ਨੂੰ ਹੋਲਡ ਰੱਖਿਆ ਗਿਆ ਤੇ ਛੇ ਵਾਰ ਕੱਟ ਪਿਛਲੇ ਸਾਲ ਦੌਰਾਨ ਲਗਾਏ ਗਏ ਨੇ। ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮੈਕਲਮ ਵੱਲੋਂ ਇੱਕੀ ਫਰਵਰੀ ਨੂੰ ਇੱਕ ਸਪੀਚ ਵਿੱਚ ਕਿਹਾ ਗਿਆ ਸੀ ਕਿ ਜੇਕਰ ਅਮਰੀਕੀ ਟੈਰਿਫ ਲੰਮਾ ਸਮਾਂ ਚੱਲਦੇ ਨੇ ਤਾਂ ਕੈਨੇਡੀਅਨ ਆਰਥਿਕਤਾ ਦੇ ਵਿੱਚ ਗਰੋਥ ਵਾਪਸ ਨਹੀਂ ਆਏਗੀ ਅਤੇ ਕਿਹਾ ਸੀ ਕਿ ਕੋਵਿਡ ਉੱਨੀ ਮਹਾਮਾਰੀ ਦੌਰਾਨ ਰਿਕਵਰੀ ਵਾਂਗ ਹੋਏਗਾ, ਜਿਸ ਵਿੱਚ ਢਾਂਚਾਗਤ ਤਬਦੀਲੀ ਜ਼ਰੂਰੀ ਹੋਵੇਗੀ। ਮੈਕਲਮ ਨੇ ਇਹ ਵੀ ਕਿਹਾ ਸੀ ਕਿ ਸੈਂਟਰਲ ਬੈਂਕ ਕਮਜ਼ੋਰ ਵਿਕਾਸ ਦਰ ਅਤੇ ਵੱਧਦੀ ਮਹਿੰਗਾਈ ਦਾ ਸਾਹਮਣਾ ਟੈਰਿਫ ਝਟਕੇ ਦੇ ਨਾਲ ਨਹੀਂ ਕਰ ਸਕਦਾ ਤੇ ਬੈਂਕ ਦਾ ਟੀਚਾ ਇਕਨੋਮੀ ਉੱਤੇ ਸਮੂਥ ਇੰਪੈਕਟ ਪਵੇ, ਇਸ ਉੱਪਰ ਫੋਕਸ ਰਹੇਗਾ ਅਤੇ ਮਹਿੰਗਾਈ ਦਰ ਨੂੰ ਦੋ ਪ੍ਰਤੀਸ਼ਤ ਦੇ ਨੇੜੇ ਤੇੜੇ ਰੱਖਿਆ ਜਾਵੇ। ਪਰ ਆਰਥਿਕ ਮਾਹਰਾਂ ਦਾ ਮੰਨਣਾ ਹੈ ਕਿ ਬੈਂਕ ਆਫ ਕੈਨੇਡਾ ਦੇ ਵੱਲੋਂ ਇਸ ਟੈਰਿਫ ਵਾਰ ਦੇ ਚਲਦਿਆਂ ਹੋਰ ਇੰਟਰਸਟ ਰੇਟ ਦੇ ਵਿੱਚ ਕੱਟ ਲਗਾਏ ਜਾਣਗੇ, ਕਿਉਂਕਿ ਇਕਨੋਮੀ ਨੂੰ ਗਤੀ ਦੇਣ ਦੇ ਲਈ ਇਹ ਜ਼ਰੂਰੀ ਹੋਏਗਾ। ਤੇ ਉਧਰ ਓਂਟਾਰੀਓ ਵੱਲੋਂ ਡੋਨਲਡ ਟਰੰਪ ਦੇ ਟੈਰਿਫ ਦੇ ਜਵਾਬ ਦੇ ਵਿੱਚ ਡੇਢ ਮਿਲੀਅਨ ਅਮਰੀਕੀ ਘਰਾਂ ਤੇ ਕਾਰੋਬਾਰਾਂ ਨੂੰ ਸੂਬੇ ਤੋਂ ਸਪਲਾਈ ਕੀਤੀ ਜਾਣ ਵਾਲੀ ਸਸਤੀ ਬਿਜਲੀ ਦੇ ਉੱਪਰ ਪੱਚੀ ਪਰਸੈਂਟ ਸਰਚਾਰਜ ਅੱਜ ਤੋਂ ਲਾਗੂ ਕਰ ਦਿੱਤਾ ਗਿਆ ਹੈ। ਇਸ ਦਾ ਐਲਾਨ ਪ੍ਰੀਮੀਅਰ ਡਗ ਫੋਰਡ ਨੇ ਕੀਤਾ। ਓਂਟਾਰੀਓ ਦੇ ਇਸ ਕਦਮ ਦੇ ਨਾਲ ਨਿਊਯਾਰਕ, ਮਿਸ਼ੀਗਨ ਅਤੇ ਮਿਨੀਸੋਟਾ ਦੇ ਲੋਕਾਂ ਤੇ ਕਾਰੋਬਾਰਾਂ ਤੇ ਪ੍ਰਭਾਵ ਪਏਗਾ, ਜਿਨ੍ਹਾਂ ਦਾ ਬਿੱਲ ਲਗਭਗ ਸੌ ਕੈਨੇਡੀਅਨ ਡਾਲਰ ਦੇ ਨੇੜੇ ਤੇੜੇ ਵੱਧ ਸਕਦਾ ਹੈ। ਸੂਬੇ ਦਾ ਅਨੁਮਾਨ ਹੈ ਕਿ ਇਸ ਸਰਚਾਰਜ ਨਾਲ ਉਹਨਾਂ ਦੀ ਪ੍ਰਤੀ ਦਿਨ ਤਿੰਨ ਲੱਖ ਡਾਲਰ ਤੋਂ ਚਾਰ ਲੱਖ ਡਾਲਰ ਦੀ ਇਨਕਮ ਹੋਵੇਗੀ ਅਤੇ ਇਸ ਰਕਮ ਦਾ ਇਸਤੇਮਾਲ ਅਮਰੀਕੀ ਟੈਰਿਫ ਦੇ ਨਾਲ ਪ੍ਰਭਾਵਿਤ ਵਰਕਰਾਂ ਅਤੇ ਬਿਜ਼ਨੈਸਸ ਦੀ ਸਹਾਇਤਾ ਪ੍ਰਦਾਨ ਕਰਨ ਦੇ ਲਈ ਕੀਤਾ ਜਾਏਗਾ। ਪ੍ਰੀਮੀਅਰ ਡਗ ਫੋਰਡ ਨੇ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਡੋਨਲਡ ਟਰੰਪ ਟੈਰਿਫ ਨੂੰ ਲੈ ਕੇ ਕੈਨੇਡਾ ਦੇ ਨਾਲ ਟ੍ਰੇਡ ਵਾਰ ਨੂੰ ਅੱਗੇ ਵਧਾਉਂਦੇ ਨੇ ਤਾਂ ਓਂਟਾਰੀਓ ਤੋਂ ਅਮਰੀਕਾ ਜਾਣ ਵਾਲੀ ਬਿਜਲੀ ਰੋਕਣ ਦੇ ਲਈ ਵੀ ਕਦਮ ਚੁੱਕੇ ਜਾ ਸਕਦੇ ਨੇ। ਕਾਬਲੇ ਗੌਰ ਹੈ ਕਿ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਅਰਲੀ ਇਲੈਕਸ਼ਨ ਕਾਲ ਕੀਤੇ ਗਏ ਸਨ, ਜਿਸ ਵਿੱਚ ਉਹਨਾਂ ਸਪਸ਼ਟ ਰੂਪ ਦੇ ਵਿੱਚ ਪ੍ਰੋਵਿੰਸ ਵਾਸੀਆਂ ਨੂੰ ਇਹ ਕਿਹਾ ਸੀਗਾ ਕਿ ਬੈਲੈਂਸ ਬਜਟ ਵਾਲੇ ਜੋ ਰਾਹ ਤੇ ਸਰਕਾਰ ਚੱਲ ਰਹੀ ਸੀ, ਹੁਣ ਉਸ ਨੂੰ ਬਦਲਣਾ ਪੈਣਾਗਾ, ਕਿਉਂਕਿ ਅਮਰੀਕੀ ਰਾਸ਼ਟਰਪਤੀ ਦੇ ਟੈਰਿਫ ਥ੍ਰੈਟਸ ਦੇ ਚੱਲਦਿਆਂ ਓਂਟਾਰੀਓ ਦੀ ਆਟੋ ਇੰਡਸਟਰੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਸਕਦੀ ਹੈ, ਜਿਸ ਨੂੰ ਬਚਾਉਣ ਦੇ ਲਈ ਸਰਕਾਰ ਨੂੰ ਵੱਧ ਖਰਚਾ ਕਰਨ ਦੀ ਜ਼ਰੂਰਤ ਪਵੇਗੀ ਤੇ ਇਸ ਦੇ ਲਈ ਉਹ ਪ੍ਰੋਵਿੰਸ ਦੇ ਵਾਸੀਆਂ ਤੋਂ ਇੱਕ ਸਟਰੋਂਗ ਮੈਂਡੇਟ ਚਾਹੁੰਦੇ ਨੇ ਅਤੇ ਉਹਨਾਂ ਦੀ ਇਸ ਗੱਲ ਦੇ ਉੱਪਰ ਫੁੱਲ ਚੜਾਉਂਦਿਆਂ ਓਨਟਾਰੀਓ ਦੇ ਵਿੱਚ ਪੀਸੀ ਪਾਰਟੀ ਨੂੰ ਦੁਬਾਰਾ ਤੋਂ ਮੈਜੋਰਟੀ ਹਾਸਲ ਹੋਈ ਹੈ ਤੇ ਪ੍ਰੀਮੀਅਰ ਡਗ ਫੋਰਡ ਦੁਬਾਰਾ ਤੋਂ ਓਨਟਾਰੀਓ ਦੇ ਮੁੱਖ ਮੰਤਰੀ ਬਣੇ ਨੇ ਤੇ ਇਸ ਦੇ ਬਾਅਦ ਉਹਨਾਂ ਦੇ ਵੱਲੋਂ ਐਨਰਜੀ ਸੈਕਟਰ ਦੇ ਉੱਪਰ ਇਹ ਸਰਚਾਰਜ ਲਗਾਇਆ ਗਿਆ। ਇਸ ਤੋਂ ਇਲਾਵਾ ਟੈਸਲਾ ਦੇ ਨਾਲ ਸੌ ਮਿਲੀਅਨ ਡਾਲਰ ਦਾ ਇੱਕ ਐਗਰੀਮੈਂਟ ਵੀ ਕੈਂਸਲ ਕੀਤਾ ਗਿਆ, ਜੋ ਕਿ ਰੂਰਲ ਏਰੀਆਜ਼ ਦੇ ਵਿੱਚ ਇੰਟਰਨੈਟ ਪਹੁੰਚਾਉਣ ਦੇ ਲਈ ਹੋਇਆ ਸੀ। ਪ੍ਰੀਮੀਅਰ ਫੋਰਡ ਨੇ ਸਪਸ਼ਟ ਕੀਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਅਮਰੀਕੀ ਟੈਰਿਫਸ ਦਾ ਜਵਾਬ ਸਖਤੀ ਦੇ ਨਾਲ ਦੇਣਗੇ। ਨਾਲੋਂ ਨਾਲ ਉਹਨਾਂ ਨੇ ਕੈਨੇਡਾ ਦੇ ਤਮਾਮ ਪ੍ਰੀਮੀਅਰਸ ਨੂੰ ਵੀ ਇਸ ਮਾਮਲੇ ਤੇ ਇਕਜੁੱਟ ਹੋਣ ਦੀ ਗੱਲ ਕੀਤੀ ਹੈ। ਇਸ ਤੋਂ ਇਲਾਵਾ ਪਿਛਲੇ ਸਮੇਂ ਦੌਰਾਨ ਉਹਨਾਂ ਫੈਡਰਲ ਸਰਕਾਰ ਨੂੰ ਵੀ ਗੁਜ਼ਾਰਿਸ਼ ਕੀਤੀ ਸੀ ਕਿ ਬਾਰਡਰ ਦੀਆਂ ਸਮੱਸਿਆਵਾਂ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਬੀਸੀ ਕੰਜ਼ਰਵੇਟਿਵ ਪਾਰਟੀ ਵਿੱਚ ਸੰਕਟ ਗਹਿਰਾ ਹੋ ਗਿਆ। ਰੈਜ਼ੀਡੈਂਸ਼ੀਅਲ ਸਕੂਲਾਂ ਬਾਰੇ ਵਿਵਾਦਤ ਟਿੱਪਣੀ ਦੇ ਮਾਮਲੇ ਦੇ ਵਿੱਚ ਵੈਨਕੂਵਰ ਕੁਐਲਚੇ ਨਾਂ ਦੀ ਵਿਧਾਇਕ ਡਲਾਸ ਬ੍ਰੋਡੀ ਦੇ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਏ ਜਾਣ ਤੋਂ ਬਾਅਦ ਬੀਸੀ ਕੰਜ਼ਰਵੇਟਿਵ ਦੇ ਦੋ ਹੋਰ ਐਮਐਲਏਜ਼ ਪਾਰਟੀ ਤੋਂ ਵੱਖ ਹੋ ਗਏ ਸਨ। ਇਹਨਾਂ ਵਿੱਚ ਪੀਸ ਰਿਵਰ ਨਾਰਥ ਤੋਂ ਐਮਐਲਏ ਜਾਰਡਨ ਕੇਲੀ ਅਤੇ ਕੈਲੋਨਾ ਲੇਕ ਤੋਂ ਐਮਐਲਏ ਤਾਰਾ ਆਰਮਸਟਰੋਂਗ ਸ਼ਾਮਲ ਨੇ। ਖਾਸ ਗੱਲ ਇਹ ਰਹੀ ਕਿ ਬ੍ਰੋਡੀ, ਕੇਲੀ ਅਤੇ ਆਰਮਸਟਰੋਂਗ ਇਹ ਸਾਰੇ ਫਸਟ ਟਾਈਮ ਐਮਐਲਏ ਬਣੇ ਸਨ। ਕੈਲੀ ਨੇ ਕਿਹਾ ਕਿ ਉਹ ਨਵੀਂ ਪਾਰਟੀ ਬਣਾਉਣ ਦਾ ਵਿਚਾਰ ਕਰ ਰਹੇ ਨੇ। ਬੀਸੀ ਕੰਜ਼ਰਵੇਟਿਵ 'ਚ ਫੁੱਟ ਉਸ ਸਮੇਂ ਸਾਹਮਣੇ ਆਈ ਜਦੋਂ ਬੀਸੀ ਐਨਡੀਪੀ ਨੇ ਟਰੰਪ ਦੀਆਂ ਟੈਰਿਫ ਧਮਕੀਆਂ ਦੀ ਨਿੰਦਾ ਕਰਨ ਦੇ ਲਈ ਇੱਕ ਮੋਸ਼ਨ ਲਿਆਂਦਾ ਸੀ। ਉਸ ਸਮੇਂ ਬਰੋਡੀ, ਕੇਲੀ ਅਤੇ ਆਰਮਸਟਰੋਂਗ ਸਣੇ ਪੰਜ ਕੰਜ਼ਰਵੇਟਿਵ ਵਿਧਾਇਕ ਨੇ ਇਸ ਮੋਸ਼ਨ ਦੇ ਵਿਰੋਧ ਦੇ ਵਿੱਚ ਵੋਟ ਦਿੱਤੀ ਸੀ। ਇਹ ਸਾਰੇ ਪਹਿਲੀ ਵਾਰ ਚੁਣੇ ਹੋਏ ਐਮਐਲਏ ਸਨ, ਜੋ ਕਿ ਵਿਧਾਨ ਸਭਾ ਦੇ ਵਿੱਚ ਐਮਐਲਏ ਵਜੋਂ ਹੁਣ ਆਜ਼ਾਦ ਭੂਮਿਕਾ ਦੇ ਵਿੱਚ ਬੈਠਣਗੇ, ਕਿਉਂਕਿ ਬੀਸੀ ਕੰਜ਼ਰਵੇਟਿਵ ਪਾਰਟੀ ਦੇ ਨਾਲੋਂ ਉਹਨਾਂ ਨੇ ਆਪਣਾ ਨਾਤਾ ਤੋੜ ਲਿਆ। ਤੇ ਇਹ ਵੀ ਸੰਭਾਵਨਾਵਾਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਹੋਰ ਵਿਧਾਇਕ ਵੀ ਫਲੋਰ ਕ੍ਰਾਸ ਕਰ ਸਕਦੇ ਨੇ ਜਾਂ ਫਿਰ ਇੰਡੀਪੈਂਡੈਂਟ ਰੂਪ ਦੇ ਵਿੱਚ ਪਾਰਟੀ ਤੋਂ ਵੱਖ ਹੋ ਸਕਦੇ ਨੇ। ਬੀਸੀ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਜੌਨ ਰਸਟਡ ਦੇ ਲਈ ਪਾਰਟੀ ਨੂੰ ਇਕਜੁੱਟ ਰੱਖਣਾ ਇੱਕ ਵੱਡੀ ਚੁਣੌਤੀ ਹੈ, ਕਿਉਂਕਿ ਪਾਰਟੀ ਦੇ ਜ਼ਿਆਦਾਤਰ ਵਿਧਾਇਕ ਪਹਿਲੀ ਵਾਰੀ ਚੁਣੇ ਹੋਏ ਨੇ, ਜਿਨ੍ਹਾਂ ਨੂੰ ਕਿ ਕੋਈ ਇਸ ਢੰਗ ਦਾ ਸਿਆਸੀ ਤਜਰਬਾ ਨਹੀਂ ਹੈ, ਜਿਸ ਕਾਰਨ ਚੁਣੌਤੀ ਹੋਰ ਵੀ ਗਹਿਰੀ ਹੋ ਸਕਦੀ ਹੈ। ਕਾਬਲੇ ਗੌਰ ਹੈ ਕਿ ਪ੍ਰੋਵਿੰਸ਼ੀਅਲ ਚੋਣਾਂ ਦੇ ਵਿੱਚ ਬੀਸੀ ਕੰਜ਼ਰਵੇਟਿਵ ਪਾਰਟੀ, ਜੋ ਕਿ ਕੁਝ ਮਹੀਨੇ ਪਹਿਲਾਂ ਹੀ ਬਣੀ ਸੀ, ਉਸ ਵੱਲੋਂ ਬਹੁਤ ਚੰਗੀ ਪਰਫਾਰਮੈਂਸ ਦਿੱਤੀ ਗਈ ਅਤੇ ਵਿਰੋਧੀ ਧਿਰ ਦੀ ਭੂਮਿਕਾ ਦੇ ਵਿੱਚ ਆਈ ਤੇ ਬੀਸੀ ਐਨਡੀਪੀ ਬੜੀ ਮੁਸ਼ਕਲ ਦੇ ਨਾਲ ਮੈਜੋਰਟੀ ਤੱਕ ਪੁੱਜੀ ਸੀ। ਪਰ ਹੁਣ ਇਸ ਮੋਮੈਂਟਮ ਨੂੰ ਬਣਾਏ ਰੱਖਣਾ ਜੌਨ ਰਸਟਡ ਹੋਰਾਂ ਦੇ ਲਈ ਵੱਡੀ ਚੁਣੌਤੀ ਹੋ ਸਕਦਾ ਹੈ। ਲਿਬਰਲ ਪਾਰਟੀ ਦੇ ਨਵੇਂ ਲੀਡਰ ਮਾਰਕ ਕਾਰਨੀ ਬਣੇ ਨੇ, ਜਿਸ ਦੇ ਬਾਅਦ ਕਈ ਹੋਰ ਚਿਹਰੇ ਵੀ ਹੁਣ ਫੈਡਰਲ ਸਿਆਸਤ ਵੱਲ ਜਾ ਸਕਦੇ ਨੇ। ਇਸ ਦੌਰਾਨ ਹੀ ਬੀਸੀ ਦੀ ਸਾਬਕਾ ਪ੍ਰੀਮੀਅਰ ਕ੍ਰਿਸਟੀ ਕਲਾਰਕ ਵੀ ਲਿਬਰਲਸ ਦੇ ਵੱਲੋਂ ਫੈਡਰਲ ਸਿਆਸਤ ਦੇ ਵਿੱਚ ਕਿਸਮਤ ਅਜਮਾ ਸਕਦੇ ਨੇ, ਜਿਸ ਕਾਰਨ ਉਹਨਾਂ ਦੀਆਂ ਚੋਣ ਲੜਨ ਦੀਆਂ ਸੰਭਾਵਨਾਵਾਂ ਵੱਧ ਗਈਆਂ ਨੇ, ਕਿਉਂਕਿ ਬੇਸ਼ੱਕ ਉਹਨਾਂ ਨੇ ਲਿਬਰਲ ਲੀਡਰਸ਼ਿਪ ਵਿੱਚ ਕੁੱਦਣ ਦੀ ਇੱਛਾ ਵੀ ਜ਼ਾਹਰ ਕੀਤੀ ਸੀ, ਪਰ ਇੱਕ ਵਿਵਾਦ ਤੋਂ ਬਾਅਦ ਉਹਨਾਂ ਨੇ ਇਸ ਤੋਂ ਇਨਕਾਰ ਕਰ ਦਿੱਤਾ ਸੀ। ਪਰ ਉਹਨਾਂ ਆਖਿਆ ਕਿ ਡੋਨਲਡ ਟਰੰਪ ਹੋਰਾਂ ਦੇ ਟੈਰਿਫ ਥ੍ਰੈਟ ਦੇ ਵਿੱਚ ਕੈਨੇਡਾ ਦੀ ਮਜ਼ਬੂਤ ਅਗਵਾਈ ਮਾਰਕ ਕਾਰਨੀ ਕਰ ਸਕਦੇ ਨੇ ਤੇ ਉਹਨਾਂ ਕੋਲੇ ਆਰਥਿਕ ਪੱਧਰ ਤੇ ਕੰਮ ਕਰਨ ਦਾ ਤਜਰਬਾ ਵੀ ਹੈ, ਜਿਸ ਕਾਰਨ ਲਿਬਰਲਸ ਦੀ ਮਜ਼ਬੂਤੀ ਦੇ ਲਈ ਉਹ ਫੈਡਰਲ ਪਿੜ ਦੇ ਵਿੱਚ ਆ ਸਕਦੇ ਨੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡਰੱਗਸ ਇੱਕ ਵੱਡੀ ਸਮੱਸਿਆ, ਪਰ ਨਾਲੋਂ ਨਾਲ ਹੋਮਲੈਸਨੈਸ ਦੀ ਸਮੱਸਿਆ ਦੇ ਵਿੱਚ ਵੀ ਪਿਛਲੇ ਸਮੇਂ ਦੌਰਾਨ ਵਾਧਾ ਹੋਇਆ। ਬੀਸੀ ਕੋਰੋਨਰਜ਼ ਸਰਵਿਸ ਦੇ ਮੁਤਾਬਕ ਦੋ ਹਜ਼ਾਰ ਤੇਈ ਦੇ ਵਿੱਚ ਬੇਘਰੇ ਲੋਕਾਂ ਦੀ ਮੌਤ ਦਾ ਨੰਬਰ ਬਹੁਤ ਤੇਜ਼ੀ ਦੇ ਨਾਲ ਵਧਿਆ, ਜਿਸ ਦੇ ਵਿੱਚ ਡਰੱਗ ਇੱਕ ਪ੍ਰਮੁੱਖ ਕਾਰਕ ਰਿਹਾ।
ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬੇਘਰ ਲੋਕਾਂ ਦੀ ਗਿਣਤੀ ਅਤੇ ਨਸ਼ਿਆਂ ਦੀ ਸਮੱਸਿਆ ਕਾਫੀ ਵੱਡੀ ਸਮੱਸਿਆ ਬਣਦੀ ਜਾ ਰਹੀ ਹੈ, ਜਿਸ ਕਾਰਨ ਮੌਤਾਂ ਦਾ ਨੰਬਰ ਵੀ ਲਗਾਤਾਰ ਵਧਦਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਚਿੰਤਾਵਾਂ ਲਗਾਤਾਰ ਵਧ ਰਹੀਆਂ ਨੇ। ਬੇਸ਼ੱਕ ਸਰਕਾਰ ਦੇ ਵੱਲੋਂ ਕਈ ਕਦਮ ਚੁੱਕੇ ਜਾ ਰਹੇ ਨੇ, ਪਰ ਇਸ ਦੇ ਬਾਵਜੂਦ ਵੀ ਫਿਲਹਾਲ ਕੋਈ ਠੋਸ ਨਤੀਜੇ ਨਹੀਂ ਮਿਲ ਰਹੇ। ਬੀਸੀ ਦੇ ਵਿੱਚ ਬੇਘਰ ਲੋਕਾਂ ਦੀਆਂ ਮੌਤਾਂ ਦੇ ਵਿੱਚ ਵੱਡਾ ਵਾਧਾ ਦਰਜ ਕੀਤਾ ਗਿਆ ਹੈ। ਬੀਸੀ ਕੋਰੋਨਰ ਸਰਵਿਸ ਨੇ ਜਾਰੀ ਕੀਤੀ ਗਈ ਰਿਪੋਰਟ ਦੇ ਵਿੱਚ ਕਿਹਾ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ ਘੱਟੋ-ਘੱਟ ਚਾਰ ਸੌ ਅਠਵੰਜਾ ਬੇਘਰ ਲੋਕਾਂ ਦੀ ਮੌਤ ਹੋਈ, ਜੋ ਪਿਛਲੇ ਸਾਲਾਂ ਦੇ ਨਾਲੋਂ ਨਾਟਕੀ ਵਾਧਾ ਹੈ। ਏਜੰਸੀ ਨੇ ਇਸ ਦੇ ਲਈ ਨਸ਼ੇ ਦੇ ਸੰਕਟ ਨੂੰ ਮੁੱਖ ਤੌਰ ਦੇ ਉੱਤੇ ਜ਼ਿੰਮੇਵਾਰ ਦੱਸਿਆ ਹੈ। ਬੀਸੀ ਕੋਰੋਨਰ ਸਰਵਿਸ ਨੇ ਕਿਹਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਬੇਘਰ ਲੋਕਾਂ ਦੀ ਮੌਤਾਂ ਦੀ ਗਿਣਤੀ ਦੋ ਹਜ਼ਾਰ ਬਾਈ ਦੇ ਮੁਕਾਬਲੇ ਤੇਈ ਫੀਸਦੀ ਵਧੀ ਹੈ ਤੇ ਦੋ ਹਜ਼ਾਰ ਵੀਹ ਨਾਲੋਂ ਲਗਭਗ ਤਿੰਨ ਗੁਣਾ ਜ਼ਿਆਦਾ ਹੈ। ਰਿਪੋਰਟ ਦੇ ਮੁਤਾਬਕ ਦੋ ਹਜ਼ਾਰ ਤੇਈ ਦੇ ਵਿੱਚ ਬੇਘਰ ਮ੍ਰਿਤਕਾਂ ਦੇ ਵਿੱਚ ਅੱਧੇ ਤੋਂ ਵੱਧ ਲੋਕ ਤੀਹ ਤੋਂ ਉਣੰਜਾ ਸਾਲ ਦੇ ਸਨ ਤੇ ਇਹਨਾਂ ਦੇ ਵਿੱਚ ਕਰੀਬ ਉਨਾਸੀ ਫੀਸਦੀ ਪੁਰਸ਼ ਸਨ। ਸੂਬੇ ਦੇ ਮੁੱਖ ਕੋਰੋਨਰ ਡਾਕਟਰ ਜਤਿੰਦਰ ਬੈਦਵਾਰ ਨੇ ਕਿਹਾ ਹੈ ਕਿ ਇਹ ਅੰਕੜੇ ਬੀਸੀ ਦੇ ਵਿੱਚ ਕਈ ਲੋਕਾਂ ਦੇ ਵੱਲੋਂ ਮੁਸ਼ਕਿਲ ਹਾਲਾਤ ਦਾ ਸਾਹਮਣਾ ਕਰਨ ਦੀ ਹਕੀਕਤ ਬਿਆਨ ਕਰਦੇ ਨੇ। ਉਹਨਾਂ ਕਿਹਾ ਕਿ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਤੇਈ ਤੱਕ ਉੱਨੀ ਸੌ ਚਾਲੀ ਬੇਘਰ ਲੋਕਾਂ ਦੀ ਜਿਹੜੀ ਆ ਉਹ ਮੌਤ ਹੋ ਚੁੱਕੀ ਹੈ ਤੇ ਇਹ ਅੰਕੜੇ ਵੀ ਅਜੇ ਸ਼ੁਰੂਆਤੀ ਹੀ ਮੰਨੇ ਜਾ ਰਹੇ ਨੇ। ਰਿਪੋਰਟ ਦੇ ਮੁਤਾਬਕ ਪਿਛਲੇ ਸਾਲ ਸਭ ਤੋਂ ਵੱਧ ਬੇਘਰ ਲੋਕਾਂ ਦੀਆਂ ਮੌਤਾਂ ਫਰੇਜ਼ਰ ਹੈਲਥ ਖੇਤਰ ਦੇ ਵਿੱਚ ਹੋਈਆਂ, ਜੋ ਕਿ ਇੱਕ ਸੌ ਸਤਾਰਾਂ ਸਨ ਤੇ ਵੈਨਕੂਵਰ ਸੈਂਟਰਲ, ਵੈਨਕੂਵਰ ਆਈਲੈਂਡ ਅਤੇ ਈਸਟਰਨ ਫਰੇਜ਼ਰ ਵੈਲੀ ਦੇ ਵਿੱਚ ਮੌਤਾਂ ਦਾ ਨੰਬਰ ਜ਼ਿਆਦਾ ਰਿਹਾ। ਦੋ ਹਜ਼ਾਰ ਵੀਹ ਦੇ ਵਿੱਚ ਮੌਤਾਂ ਦਾ ਨੰਬਰ ਇੱਕ ਸੌ ਪਚਵੰਜਾ ਸੀ, ਜੋ ਕਿ ਲਗਾਤਾਰ ਵੱਧ ਰਿਹਾ ਹੈ। ਦੱਸ ਦਈਏ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਨਸ਼ੇ ਦੀ ਓਵਰਡੋਜ਼ ਅਤੇ ਟੌਕਸਿਕ ਡਰੱਗਸ ਦੇ ਕਾਰਨ ਰੋਜ਼ਾਨਾ ਲਗਭਗ ਛੇ ਮੌਤਾਂ ਹੁੰਦੀਆਂ ਨੇ, ਜਿਸ ਕਾਰਨ ਇਹ ਨੰਬਰ ਕੈਨੇਡਾ ਦੇ ਭਰ ਦੇ ਵਿੱਚ ਕਾਫੀ ਉੱਪਰ ਜਾ ਰਿਹਾ ਹੈ ਤੇ ਸਰਕਾਰ ਦੇ ਵੱਲੋਂ ਫੈਡਰਲ ਸਰਕਾਰ ਦੀ ਆਗਿਆ ਦੇ ਨਾਲ ਸੇਫ ਸਪਲਾਈ ਅਤੇ ਦੋ ਪੁਆਇੰਟ ਪੰਜ ਗ੍ਰਾਮ ਤੱਕ ਨਸ਼ਾ ਡੀਕ੍ਰਿਮੀਨਲਾਈਜ਼ ਕਰਨ ਵਰਗੇ ਪ੍ਰੋਗਰਾਮ ਵੀ ਲਿਆਂਦੇ ਗਏ ਨੇ, ਜਿਸ ਤਹਿਤ ਸਰਕਾਰ ਇਹਨਾਂ ਮੌਤਾਂ ਨੂੰ ਘਟਾਉਣਾ ਚਾਹੁੰਦੀ ਹੈ। ਇਸ ਤੋਂ ਇਲਾਵਾ ਕੇਅਰ ਪ੍ਰੋਵਾਈਡ ਕਰਨ ਅਤੇ ਕਈ ਨਾਨ ਪ੍ਰੋਫਿਟ ਸੰਸਥਾਵਾਂ ਦੇ ਨਾਲ ਵੀ ਕੰਮ ਕੀਤਾ ਜਾ ਰਿਹਾ ਹੈ ਤਾਂ ਜੋ ਇਸ ਸਮੱਸਿਆ ਨੂੰ ਨੱਥ ਪਾਈ ਜਾ ਸਕੇ। ਪਰ ਡਰੱਗ ਤਸਕਰਾਂ ਦੇ ਵੱਲੋਂ ਵੇਚਿਆ ਜਾ ਰਿਹਾ ਟੌਕਸਿਕ ਡਰੱਗ, ਖਾਸ ਕਰਕੇ ਫੈਂਟਾਨਿਲ ਦਾ ਪ੍ਰਕੋਪ ਇਹਨਾਂ ਕੋਸ਼ਿਸ਼ਾਂ ਨੂੰ ਬੂਰ ਨਹੀਂ ਪੈਣ ਦੇ ਰਿਹਾ, ਜਿਸ ਕਾਰਨ ਕਾਨੂੰਨਾਂ ਦੇ ਵਿੱਚ ਤਬਦੀਲੀ ਦੀ ਮੰਗ ਵੀ ਕੀਤੀ ਜਾ ਰਹੀ ਹੈ ਤਾਂ ਜੋ ਅਜਿਹਾ ਕਰਨ ਵਾਲਿਆਂ ਦੇ ਵਿਰੁੱਧ ਸਖਤੀ ਨਾਲ ਪੇਸ਼ ਆਇਆ ਜਾ ਸਕੇ। ਫੈਡਰਲ ਸਰਕਾਰ ਤੱਕ ਇਸ ਦੀ ਆਵਾਜ਼ ਪੁੱਜਦੀ ਕਰਨ ਦੇ ਵਿੱਚ ਵੀ ਬ੍ਰਿਟਿਸ਼ ਕੋਲੰਬੀਆ ਮੋਹਰੀ ਭੂਮਿਕਾ ਦੇ ਵਿੱਚ ਰਿਹਾ ਹੈ, ਪਰ ਵਿਰੋਧੀ ਪਾਰਟੀਆਂ, ਖਾਸ ਕਰਕੇ ਕੰਜ਼ਰਵੇਟਿਵ, ਇਸ ਨੂੰ ਸਰਕਾਰ ਦੇ ਫੇਲੀਅਰ ਦੇ ਵਜੋਂ ਦਰਸਾ ਰਹੀਆਂ ਨੇ ਅਤੇ ਇਸ ਮਾਮਲੇ ਤੇ ਬੀਸੀ ਐਨਡੀਪੀ ਅਤੇ ਫੈਡਰਲ ਲਿਬਰਲ ਦੀ ਸਰਕਾਰ ਦੀ ਘੇਰਾਬੰਦੀ ਕਰਦੀਆਂ ਨੇ।
ਇਹ ਸਮੱਸਿਆ ਸਿਰਫ ਬ੍ਰਿਟਿਸ਼ ਕੋਲੰਬੀਆ ਦੀ ਹੀ ਨਹੀਂ, ਇਸ ਤੋਂ ਇਲਾਵਾ ਅਲਬਰਟਾ ਤੇ ਗ੍ਰੇਟਰ ਟੋਰਾਂਟੋ ਖੇਤਰ ਦੇ ਵਿੱਚ ਵੀ ਨਸ਼ਿਆਂ ਦੇ ਨਾਲ ਹੋਣ ਵਾਲੀਆਂ ਮੌਤਾਂ ਦੇ ਵਿੱਚ ਵਾਧਾ ਦੇਖਿਆ ਗਿਆ ਹੈ। ਪਰ ਪਿਛਲੇ ਸਮੇਂ ਦੌਰਾਨ ਹੋਮਲੈਸਨੈਸ ਦੀ ਸਮੱਸਿਆ ਕਾਰਨ ਇਹਨਾਂ ਦੇ ਵਧਣ ਦਾ ਖਤਰਾ ਹੋਰ ਵੱਧ ਜਾਂਦਾ ਹੈ। ਕਈ ਨਾਨ ਪ੍ਰੋਫਿਟ ਸੰਸਥਾਵਾਂ ਬੇਘਰ ਲੋਕਾਂ ਦੀ ਸਮੱਸਿਆ ਦਾ ਹੱਲ ਲੱਭਣ ਤੇ ਇਸ ਨੂੰ ਘਟਾਉਣ ਦੇ ਲਈ ਠੋਸ ਪਹੁੰਚ ਅਪਣਾਉਣ ਦੀ ਅਪੀਲ ਸਰਕਾਰ ਨੂੰ ਕਰ ਰਹੀਆਂ ਨੇ। ਉਹਨਾਂ ਦਾ ਮੰਨਣਾ ਹੈ ਕਿ ਇਸ ਦੇ ਵਿੱਚ ਵਧੀ ਹੋਈ ਕਾਸਟ ਆਫ ਲਿਵਿੰਗ ਜਾਂ ਜ਼ਿੰਦਗੀ ਦੇ ਵਿੱਚ ਕੁਝ ਗਲਤ ਵਾਪਰਨਾ, ਮੈਂਟਲ ਹੈਲਥ ਦੇ ਸਮੇਤ ਕਈ ਕਾਰਨ ਨੇ ਜਿਨ੍ਹਾਂ ਤੇ ਕੰਮ ਕਰਨਾ ਜ਼ਰੂਰੀ ਹੈ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਇੱਕ ਖਾਸ ਅਪਡੇਟ।
ਅੱਜ ਅਸੀਂ ਵੁੱਡਵੇਲ ਫੈਸਿਲਿਟੀ ਤੇ ਪਹੁੰਚੇ ਆ ਜੀ ਮਿਲਵੁੱਡ ਦੇ ਵਿੱਚ, ਜਿੱਥੇ ਅੱਜ ਵੋਟਾਂ ਪੈ ਰਹੀ, ਨੋਮੀਨੇਸ਼ਨ ਲਈ ਵੋਟਾਂ ਪੈ ਰਹੀਆਂ ਨੇ। ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਦੇ ਜਿਹੜੇ ਇਸ ਕੰਸਟੀਚੁਐਂਸੀ ਦੇ ਲੋਕ ਨੇ, ਉਹ ਵੋਟਾਂ ਪਾਉਣ ਆ ਰਹੇ ਨੇ ਤੇ ਮੇਰੇ ਨਾਲ ਇਸ ਵੇਲੇ ਕੁਲਵੰਤ ਗਿੱਲ ਹੋਰੀ ਖੜੇ ਨੇ, ਇਹਨਾਂ ਤੋਂ ਪੁੱਛਦੇ ਹਾਂ। ਕੁਲਵੰਤ ਜੀ, ਤੁਸੀਂ ਵੋਟ ਪਾਏ
ਹਾਂਜੀ, ਆਪਾਂ ਪਾ ਜਾਂਦੀ ਜੀ।
ਤੇ ਕਿਸ ਤਰ੍ਹਾਂ ਦਾ ਮਾਹੌਲ ਜੀ ਅੱਜ ਇੱਥੇ?
ਮਾਹੌਲ ਜੀ ਇਹ ਤਾਂ ਉਹਦੇ ਕਹਿਣਾ ਜਿਵੇਂ ਪਿੰਡ ਦੀ ਸਰਪੰਚੀ ਲੜੀ ਦੀ ਆ, ਉਹ ਗੱਲ ਹੋਇਆ ਪਿਆ। ਅੱਜ ਪੂਰਾ ਹੌਟ ਮਾਹੌਲ ਆ ਜੀ ਇਸ ਸੀਟ ਤੇ। ਤੇ ਐਡਮਿੰਟਨ ਦੀ ਸਾਊਥ ਈਸਟ ਜਿਹੜੀ ਸੀਟ ਆ, ਮੈਂ ਸਾਰੇ ਵੋਟਰਾਂ ਨੂੰ ਅਪੀਲ ਕਰਦਾ ਇੱਥੋਂ ਵੀ ਜਿੰਨੇ ਵੀ ਵੋਟਰ ਇੱਥੇ ਹਮ ਹਮਾ ਕੇ ਪਹੁੰਚਣ, ਆਪਦੀ ਵੋਟ ਦੀ ਵਰਤੋਂ ਕਰਨ। ਸੋ ਬਹੁਤ ਵਧੀਆ ਮਾਹੌਲ ਆ, ਮੌਸਮ ਵੀ ਬਹੁਤ ਠੀਕ ਹੋ ਗਿਆ, ਹੁਣ ਠੰਡ ਘਟ ਚੁੱਕੀ ਹੈ। ਸੋ ਰਿਕੁਐਸਟ ਆ ਸਾਰਿਆਂ ਨੂੰ, ਜਿਹੜੇ ਵੀ ਇਸ ਏਰੀਏ ਦੇ ਵਸਨੀਕ ਹੈਗੇ ਆ, ਅੱਗੇ ਆਉਣ ਤੇ ਆਪਦਾ ਯੋਗਦਾਨ ਬਣਦਾ ਪਾਉਣ।
ਅੰਦਰ ਕੋਈ ਆਈਡੀ ਦਾ ਜਾਂ ਹੋਰ ਇਸ ਤਰ੍ਹਾਂ ਦਾ ਕੋਈ ਰੌਲਾ ਤਾਂ ਨਹੀਂ ਪਿਆ?
ਨਹੀਂ ਜੀ, ਕੋਈ ਰੌਲਾ ਨਹੀਂ। ਅੰਦਰ ਤੁਹਾਨੂੰ ਡਰਾਈਵਿੰਗ ਲਾਇਸੈਂਸ ਚਾਹੀਦਾ ਤੇ ਨਾਲ ਪੀਆਰ ਕਾਰਡ ਲੈ ਕੇ ਆਉਣ ਐਕਸਟਰਾ। ਕਈ ਵਾਰੀ ਉਹ ਡਿਮਾਂਡ ਕਰ ਲੈਂਦੇ ਆ ਜੀ ਵੀ ਤੁਹਾਡਾ ਪ੍ਰੂਫ ਦੇਖਣ ਲਈ। ਹਾਂਜੀ।
ਤੇ ਕੋਈ ਆਈਡੀ ਰੈਜ਼ੀਡੈਂਸ਼ੀਅਲ ਜਿਹੜੀ ਜਿੱਥੇ ਰਹਿੰਦੇ ਆ ਵੀ ਉੱਦਾਂ ਦੀ ਤਾਂ ਨਹੀਂ ਕੋਈ ਆਈਡੀ ਚਾਹੀਦੀ, ਡਰਾਈਵਿੰਗ ਲਾਇਸੈਂਸ ਵਗੈਰਾ?
ਨਹੀਂ, ਉਹ ਹਾਂ, ਡਰਾਈਵਿੰਗ ਲਾਇਸੈਂਸ ਦੇ ਉੱਤੇ ਐਡਰੈਸ ਆ ਜਾਣਾ ਜੀ ਤੁਹਾਡੇ। ਪੀਆਰ ਕਾਰਡ ਤੋਂ ਤੁਹਾਡੀ ਜਿਹੜੀ ਆ ਉਹਦਾ ਪ੍ਰੂਫ ਹੋ ਜਾਂਦਾ ਪਰਮਾਨੈਂਟ ਰੈਜ਼ੀਡੈਂਸੀ ਦਾ। ਤਾਂ ਦੋ ਐਨਫ ਹੈਗੇ ਆ। ਹਾਂਜੀ, ਬਾਕੀ ਜੇ ਕਿਸੇ ਨੂੰ ਕੋਈ ਬਜ਼ੁਰਗ ਹੈਗਾ ਜਿੱਥੋਂ ਨਹੀਂ ਵਾਕ ਹੋ ਰਹੀ, ਉਹ ਸਾਨੂੰ ਫੋਨ ਕਰ ਸਕਦਾ, ਅਸੀਂ ਰਾਈਡ ਵੀ ਦੇ ਦੇਵਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਕਿੰਨੇ ਕੁ ਤੁਹਾਨੂੰ ਲੱਗਦਾ ਵੀ ਆਨ ਗੋਇੰਗ ਅੱਜ ਸਵੇਰ ਦੀ ਚੱਲ ਰਹੀ ਹੈ ਇਸੇ ਤਰ੍ਹਾਂ ਹੀ?
ਇਹ ਤਾਂ ਜੀ ਮੈਂ ਕਹਿੰਦਾ ਵੀ ਜਦੋਂ ਦੇ ਅਸੀਂ ਇੱਥੇ ਬੈਠੇ ਹਾਂ, ਸਵੇਰ ਦੇ ਦੇਖ ਰਹੇ ਹਾਂ ਵੀ ਲਾਈਨ ਟੁੱਟੀ ਨਹੀਂ ਹੈਗੀ ਕਾਰ ਦੀ।
ਵਾਹ।
ਹਾਂਜੀ, ਮੈਨੂੰ ਲੱਗਦਾ ਵੀ more than I think so ਜਿਹੜਾ ਸਾਡਾ ਗਿਆਰਾਂ ਹਜ਼ਾਰ ਵੋਟ ਆ ਟੋਟਲ ਇੱਥੇ, ਮੈਨੂੰ ਲੱਗਦਾ ਸੱਠ ਪਰਸੈਂਟ ਪੋਲ ਹੋਊਗੀ ਜਿਹੜਾ ਹਿਸਾਬ ਨਾਲ ਟ੍ਰੈਂਡ ਚੱਲ ਰਿਹਾ।
ਅੱਛਾ, ਕਿੰਨੀ ਵੋਟ ਹੈ ਟੋਟਲ? ਸੱਠ ਹਜ਼ਾਰ?
ਨਹੀਂ ਨਹੀਂ, ਗਿਆਰਾਂ ਹਜ਼ਾਰ।
ਗਿਆਰਾਂ ਹਜ਼ਾਰ।
ਹਾਂਜੀ, ਗਿਆਰਾਂ ਹਜ਼ਾਰ।
ਅੱਛਾ, ਗਿਆਰਾਂ ਹਜ਼ਾਰ ਚੋਂ
ਗਿਆਰਾਂ ਹਜ਼ਾਰ ਤੋਂ ਲੱਗਦਾ ਵੀ ਸੱਤ ਅੱਠ ਹਜ਼ਾਰ ਵੋਟ ਪੋਲ ਹੋਊ।
ਸੱਠ ਪਰਸੈਂਟ ਅੱਜ, ਮਤਲਬ ਇਹ ਟੋਟਲ ਪੋਲ ਆ ਜਾਂ ਕੰਸਟੀਚੁਐਂਸੀ ਦੀ ਜਿਹੜੀ ਬਣਾਈ ਆ
ਹਾਂਜੀ। ਨਹੀਂ ਨਹੀਂ, ਇਹ ਜੇ ਕੌਂਸੀਕੁਐਂਸ ਜਿਹੜੀ ਜਿਹੜੇ ਬੰਦੇ ਨੇ ਮੈਂਬਰਸ਼ਿਪ ਬਾਈ ਕੀਤੀ ਸੀਗੀ ਪੀਸੀ ਪਾਰਟੀ ਦੀ, ਉਹ ਵੋਟ ਆ ਜੀ ਇਹ।
ਉਹ ਉਹ ਵੋਟ ਆਏਗੀ ਜਿਹੜੇ ਮੈਂਬਰ ਬਣੇ ਆ?
ਹਾਂਜੀ ਹਾਂਜੀ, ਜਿਹੜੀ ਲਿਸਟ ਜਿਹੜੀ ਉਹਨਾਂ ਦੀ ਪੀਸੀ ਪਾਰਟੀ ਦੀ ਲਿਸਟ ਸ਼ੋਅ ਕਰਦੀ ਹੈ ਜੀ, ਤੇ ਉਹਦੇ ਵਿੱਚ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਟ੍ਰੈਂਡ ਚੱਲ ਰਿਹਾ ਵੀ ਜਾਊਗੀ ਵੋਟ ਸੱਤ ਅੱਠ ਹਜ਼ਾਰ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜਨਾਬ, thank you,
ਭਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ channel punjabi ਵਾਲੇ ਇੱਥੇ ਤੁਸੀਂ ਪਹੁੰਚੇ ਹੋ।
thank you.
Thank you so much.
ਲੋ, ਮੇਰੇ ਨਾਲ ਇਸ ਵੇਲੇ ਸੁਖਚੈਨ ਸਿੰਘ ਹੋਰੀ ਖੜੇ ਨੇ, ਜਿਹੜੇ ਇੱਥੇ ਨੋਮੀਨੇਸ਼ਨ ਮੀਟਿੰਗ ਦੇ ਉੱਤੇ ਪਹੁੰਚੇ ਹੋਏ ਨੇ।
ਸੁਖਚੈਨ ਜੀ, ਪਹਿਲਾਂ ਦੱ- ਦੱਸੋਗੇ ਵੀ ਇਹ ਜਿਹੜਾ ਤੁਹਾਡਾ ਜਿਹੜਾ ਪ੍ਰੋਸੈਸ ਚੱਲ ਰਿਹਾ, ਇਹਦੇ 'ਚ ਤੁਹਾਡਾ ਕਿੰਨਵੀਂ ਵਾਰੀ ਸ਼ਮੂਲੀਅਤ ਕਰ ਰਹੇ ਆ? ਅੱਗੇ ਵੀ ਕਿਸੇ ਨੋਮੀਨੇਸ਼ਨ ਮੀਟਿੰਗ 'ਚ ਹੋਏ ਆ ਕਿ ਪਹਿਲੀ ਵਾਰੀ ਆ?
ਅ, ਨਹੀਂ ਜੀ, ਸੋ ਫਸਟ ਟਾਈਮ ਵੋਟ ਕਰ ਰਹੇ ਹਾਂ। ਮੈਂ ਦੋ ਹਜ਼ਾਰ ਬਾਈ ਦੇ ਵਿੱਚ ਸਿਟੀਜ਼ਨਸ਼ਿਪ ਲਈ ਸੀਗੀ, ਸੋ ਗਵਰਨਮੈਂਟ ਰੈਜ਼ੀਡੈਂਸ ਤੋਂ ਬਾਅਦ। ਸੋ ਪ੍ਰੋਸੈਸ ਬਹੁਤ ਸਮੂਥ ਚੱਲ ਰਿਹਾ ਹੈਗਾ, ਸੋ ਵੇਟਿੰਗ ਟਾਈਮ ਨਹੀਂ ਹੈਗਾ ਬਿਲਕੁਲ ਵੀ। ਸੋ ਪਹਿਲਾਂ ਥੋੜ੍ਹੀ ਠੰਡ ਸੀਗੀ, ਸੋ ਹੁਣ ਮੌਸਮ ਵੀ ਵਧੀਆ ਹੋ ਰਿਹਾ ਹੈਗਾ। ਸੋ ਬਹੁਤ ਸ਼ਾਂਤੀਪੂਰਵਕ ਪ੍ਰੋਸੈਸ ਚੱਲ ਰਿਹਾ, ਅੰਦਰ ਵੀ ਬਹੁਤ ਵਧੀਆ ਮੈਨੇਜਮੈਂਟ ਹੈਗੀ ਆ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਤੁਸੀਂ within five minutes, less than five minutes ਤੁਸੀਂ ਆਪਣੀ VOTING ਕਰਕੇ ਆ ਰਹੇ ਹੈਗੇ ਆ। ਸੋ ਆਲ ਵਧੀਆ ਲੱਗਿਆ ਜੀ।
ਅਹ ਕਿੰਨੇ ਕੁ ਲੋਕ, ਮੈਂਬਰਸ਼ਿਪ ਤੁਹਾਨੂੰ ਹੈ ਕੋਈ ਆਈਡੀਆ ਵੀ ਕਿੰਨੀ ਕੁ ਬਣੀ ਹੋਈ ਹੈ ਤੇ ਕਿੰਨੇ ਕੁ ਲੋਕਾਂ ਦੇ ਆਉਣ ਦੀ ਆਸ ਹੈ ਅੱਜ?
ਹਾਂਜੀ, ਸੋ ਅਪਰੋਕਸੀਮੇਟਲੀ ਜਿਹੜੀ ਇਹ ਕੰਸਟੀਟੂਐਂਸੀ ਹੈਗੀ ਹੈ, ਇਹਦੇ ਵਿੱਚ ਕੈਨੇਡਾ ਦੇ ਵਿੱਚ ਸੈਕੰਡ ਲਾਰਜੈਸਟ ਵੋਟ ਬਣੀ ਹੋਈ ਆ, ਸੋ second largest all over Canada ਜਿਹੜੀ ਮੈਂਬਰਸ਼ਿਪ ਲਈ ਗਈ ਸੀ। ਸੋ ਮੋਰ ਦੈਨ ਗਿਆਰਾਂ ਹਜ਼ਾਰ ਜਿਹੜੀਆਂ ਵੋਟ ਬਣੀਆਂ ਸੀਗੀਆਂ ਇਹਦੇ ਵਿੱਚ। ਸੋ ਲਗਭਗ ਲੱਗ ਰਿਹਾ ਹੈਗਾ ਇਕੱਠ ਵੇਖ ਕੇ ਕਿ ਅੱਠ ਹਜ਼ਾਰ ਕਾਊਂਟ ਤਾਂ ਪੋਲ ਹੋਣਗੀਆਂ ਹੀ ਹੋਣਗੀਆਂ ਤਕਰੀਬਨ।
ਅੱਛਾ ਜੀ, ਉਹ ਬੜਾ ਵੱਡਾ ਨੰਬਰ ਹੈ ਜੀ।
ਹਾਂਜੀ, ਇਸ ਤੇ ਬਹੁਤ ਜ਼ੋਰ ਲੱਗਾ ਹੈ ਜੀ ਇਸ ਤੇ। ਸੋ ਸਭ ਤੋਂ ਸੈਕੰਡ ਆਪਣੇ ਮੋਸਟ ਜਿਹੜੇ ਹੈਗੇ ਵੋਟਰ ਇਸ ਆਪਣੇ ਇਹਦੇ ਵਿੱਚ ਹੈਗੇ, ਹਾਂਜੀ, ਲਿਸਟ ਨੇ ਹੈਗੇ ਨੇ ਜੀ ਆਲ ਓਵਰ ਕੈਨੇਡਾ।
ਕਾਫੀ ਗਿਣਤੀ 'ਚ ਆ। ਠੀਕ, ਬਹੁਤ ਬਹੁਤ ਧੰਨਵਾਦ ਜਨਾਬ, thank you ਤੁਹਾਡਾ।
ਹਾਂਜੀ, ਹਾਂਜੀ, thank you ਜੀ।
ਲੋ, ਮੇਰੇ ਨਾਲ ਇਸ ਵੇਲੇ ਢੇਸੀ ਸਾਹਿਬ ਨੇ ਖੜੇ, ਤਾਂ ਇਹਨਾਂ ਨੂੰ ਪੁੱਛਦੇ। ਢੇਸੀ ਸਾਹਿਬ, ਅੱਜ ਦਾ ਜਿਹੜਾ ਇਹ ਨੋਮੀਨੇਸ਼ਨ ਦਾ ਪ੍ਰੋਸੈਸ ਹੈ, ਕਿਵੇਂ ਲੱਗ ਰਿਹਾ?
ਭਾਜੀ, ਅਹ ਮੈਨੂੰ ਬਹੁਤ ਖੁਸ਼ੀ ਆ, ਸਾਨੂੰ ਵਧ- ਅਧਿਕਾਰ ਮਿਲਿਆ ਹੋਇਆ ਇਸ ਕੰਟਰੀਆਂ ਦੇ ਵਿੱਚ, ਬਹੁਤ ਵਧੀਆ। ਅਸੀਂ ਆਪਣੀ ਵੋਟ ਪਾ ਕੇ ਆਪਣਾ ਕੈਂਡੀਡੇਟ ਜਿਹੜਾ ਉਹਨੂੰ ਚੂਜ਼ ਕਰ ਸਕਦੇ ਆ। ਇਹ ਬਹੁਤ ਵਧੀਆ ਲੱਗਾ ਕਿ ਅੱਗੇ ਵੀ ਨੋਮੀਨੇਸ਼ਨ ਦੇਖਦਾ, ਪਰ ਜਿਹੜੀ ਐਤਕੀ ਦੀ ਨੋਮੀਨੇਸ਼ਨ ਹੈ, ਇਹ ਬੜੀ ਵਿਲੱਖਣ ਆ। ਅਹ ਵੱਖੋ ਵੱਖਰੇ ਕੈਂਡੀਡੇਟ ਚਾਰ ਨੇ, ਉਹਨਾਂ ਦੇ ਚੌਹਾਂ ਦੇ ਸਪੋਰਟਰ ਨੇ, ਪਰ ਜਿਹੜੀ ਭਾਈਚਾਰਕ ਸਾਂਝ ਦੇਖਣ ਨੂੰ ਮਿਲੀ ਆ ਨਾ, ਭਾਵੇਂ ਕੋਈ ਕਿਸੇ ਦਾ ਸਪੋਰਟ ਕਰਦਾ, ਬਹੁਤ ਵਧੀਆ ਸਪੋਰਟ ਹੈ ਜਿਹੜੀ ਇੱਕ ਦੂਜੇ ਨੂੰ ਮਿਲਵਰਤਨ ਜਿਹੜਾ ਆ, ਉਹ ਸੇਮ ਜਿਵੇਂ ਆਪਾਂ ਰੋਜ਼ਾਨਾ ਮਿਲਦੇ ਆ ਇੱਕ ਦੂਜੇ ਨੂੰ, ਉਵੇਂ ਮਿਲਿਆ ਜਾ ਰਿਹਾ। ਬਹੁਤ ਵਧੀਆ ਲੱਗ ਰਿਹਾ ਜੀ। ਇਹ ਗੱਲ ਸ਼ਲਾਘਾਯੋਗ ਆ ਇਹਨਾਂ ਕੈਂਡੀਡੇਟਾਂ ਨੂੰ ਵੀ ਤੇ ਸੂਝਵਾਨ ਵੋਟਰਾਂ ਨੂੰ ਵੀ ਤੇ ਸੂਝਵਾਨ ਜਿਹੜੇ ਹੈਲਪਰ ਆ ਉਹਨਾਂ ਨੂੰ ਵੀ।
ਅਹ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਤਾਂ ਨਹੀਂ ਅੰਦਰ ਆਈ ਲੋਕਾਂ ਨੂੰ?
ਕੋਈ ਵੀ ਨਹੀਂ, ਕੋਈ ਵੀ ਦਿੱਕਤ ਨਹੀਂ ਅੰਦਰ ਆਈ ਕੋਈ ਵੀ, ਜਾਣੀ ਕਿ ਜਿਹੜੇ ਅੰਦਰ ਵਲੰਟੀਅਰ ਆ, ਉਹ ਵੀ ਇੱਕ ਦੂਜੇ ਨਾਲ ਬਹੁਤ ਸੋਹਣਾ ਸਹਿਯੋਗ ਕਰ ਰਹੇ।
ਮਤਲਬ ਕੋਈ ਵੋਟਿੰਗ ਦਾ ਜਿਹੜਾ ਜਿੱਦਾਂ ਕਹਿੰਦੇ ਹੁੰਦੇ ਆ I D ਦਾ ਰੌਲਾ ਜਾਂ ਐਡਰੈਸ ਦਾ ਰੌਲਾ ਜਾਂ ਵੀ ਉਹ ਕਿਸ ਤਰ੍ਹਾਂ ਵੋਟ ਬਣਾਈ ਗਈ ਹੈ, ਇਦਾਂ ਦੀ ਕੋਈ ਗੱਲ ਨਹੀਂ?
ਨਹੀਂ, ਕੋਈ ਨਹੀਂ ਭਾਜੀ, ਮੈਨੂੰ ਸੁਣਨ ਵਿੱਚ ਕੁਝ ਵੀ ਨਹੀਂ ਮਿਲਿਆ ਜੀ। ਬਹੁਤ ਜਾਣੀ ਕਿ ਵਧੀਆ ਪੀਸਫੁਲ ਤਰੀਕੇ ਦੇ ਨਾਲ, ਸੁਚੱਜੇ ਤਰੀਕੇ ਦੇ ਨਾਲ ਹੋ ਰਿਹਾ ਜੀ ਸਾਰਾ ਕੁਝ।
ਬਹੁਤ ਵਧੀਆ ਜੀ, ਇਹਦੇ ਲਈ ਤਾਂ ਮੁਬਾਰਕਾਂ ਫਿਰ ਸਾਰਿਆਂ ਨੂੰ।
ਬਿਲਕੁਲ, ਮੁਬਾਰਕਾਂ ਜੀ, ਮੁਬਾਰਕਾਂ ਜੀ।
Thank you.
ਫਿਲਹਾਲ canada news ਦੇ ਵਿੱਚ ਇੰਨਾ ਹੀ, ਭਲਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ channel punjabi ਦੇ ਨਾਲ। ਧੰਨਵਾਦ।